ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਬਾਬਾ ਫਰੀਦ ਜੀ ਦੀ ਨਗਰੀ ਫਰੀਦਕੋਟ ਤੋਂ ਸ਼ੁਰੂ ਕੀਤੀ ਗਈ ਸੀ, ਜਿਸ ਵਿੱਚ ਬਹੁਤ ਸਾਰੇ ਢੋਂਗੀ ਬਾਬਿਆਂ ਦੇ ਪਰਦੇ ਫਾਸ਼ ਕੀਤੇ ਗਏ ਸੀ ਔਰ ਪਖੰਡ ਦੇ ਖਿਲਾਫ ਦਿਨੋਂ ਦਿਨ ਨਾਅਰਾ ਬੁਲੰਦ ਰਿਹਾ ਔਰ ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਸਹਿਯੋਗ ਵੀ ਰਿਹਾ। ਔਰ ਨਾਲ ਹੀ ਜਿੱਥੇ ਚੰਗਿਆਈ ਉੱਥੇ ਬੁਰਿਆਈ ਵੀ ਉੱਠੀ। ਇੱਕ ਭੈਣ ਨਵਨੀਤ ਕੌਰ ਛਾਂਗੇ ਪਿੰਡ ਦੇ ਰਹਿਣ ਵਾਲੀ, ਉਸ ਭੈਣ ਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਮੁਹਿੰਮ ਦੇ ਖਿਲਾਫ, ਸੇਵਾਦਾਰਾਂ ਦੇ ਖਿਲਾਫ, ਮੇਰੇ ਖਿਲਾਫ। ਸੋ ਪਿਛਲੇ ਦਿਨੀਂ ਦਰਖਾਸਤ SSP Firozpur ਉਹਨਾਂ ਨੂੰ ਦਿੱਤੀ ਸੀ। ਸੋ ਬਹੁਤ ਮਿਹਨਤਾਂ ਕਰਕੇ ਔਰ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਸਹਿਯੋਗ ਨਾਲ ਔਰ ਵਿਸ਼ੇਸ਼ ਸਹਿਯੋਗ ਜਿਹੜਾ ਸਾਡੇ ਸਤਿਕਾਰਯੋਗ ਮੈਡਮ ਮਨੀਸ਼ਾ ਦੇਵਾ, ਜੋ ਤਲਵੰਡੀ ਭਾਈ ਬਹਿੰਦੇ ਐ, ਹਰ ਐਤਵਾਰ ਲੋਕਾਂ ਦੀਆਂ ਫਰਿਆਦਾਂ ਨੂੰ ਸੁਣਦੇ ਐ, ਉਹਨਾਂ ਦਾ ਵੀ ਪਰਚਾ ਕਰਾਉਣ 'ਚ, FIR ਕਰਾਉਣ 'ਚ ਬਹੁਤ ਵੱਡਾ ਯੋਗਦਾਨ ਰਿਹਾ। ਸੋ ਅੱਜ ਜਿਹੜਾ ਧਰਨਾ ਸੀ, ਗੋਲੂ ਕਾ ਮੋੜ ਰੋਕਣਾ ਸੀ, ਸੋ ਕੱਲ੍ਹ ਭੈਣ ਨਵਨੀਤ ਕੌਰ, ਉਹਦੇ ਖਿਲਾਫ ਜਿਹੜੀ 352 ਨੰਬਰ FIR ਦਰਜ ਹੋ ਚੁੱਕੀ ਹੈ। ਸੋ ਸਾਰੇ ਹੀ ਸਿੱਖ ਜਥੇਬੰਦੀਆਂ ਦੇ ਆਗੂ, ਮੈਡਮ ਮਨੀਸ਼ਾ ਦੇਵਾ ਜੀ, ਤਲਵੰਡੀ ਭਾਈ ਤੋਂ, ਕਿਸਾਨ ਜਥੇਬੰਦੀਆਂ ਦੇ ਆਗੂ, ਅੰਤਰਰਾਸ਼ਟਰੀ ਜੱਟ ਸਿੱਖ ਸਮਾਜ ਦੇ ਪ੍ਰਧਾਨ ਔਰ ਸਿੱਖ ਸਟੂਡੈਂਟ ਫੈਡਰੇਸ਼ਨ ਦੀਆਂ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।